ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਭਾਰਟਾ ਖੁਰਦ ਤੋਂ ਜਸਵੰਤ ਸਿੰਘ ਭਾਰਟਾ, ਜੋ ਆਪਣੇ ਆਪ ਨੂੰ ਸਮਾਜ ਸੇਵਕ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪੈਰੋਕਾਰ ਸਮਝਦੇ ਹਨ ਤੇ ਅਕਸਰ ਵਿਵਾਦਾਂ ਵਿੱਚ ਵੀ ਘਿਰੇ ਰਹਿੰਦੇ ਹਨ। ਪਿਛਲੇ ਸਮੇਂ ਇੱਕ ਬਿਆਨ ਦਿੱਤਾ ਸੀ ਕਿ ਜੋ ਸਿਮਰਨਜੀਤ ਸਿੰਘ ਮਾਨ ਦੀ ਪੱਗ ਲਾਹ ਕੇ ਲੈ ਕੇ ਆਵੇਗਾ, ਉਸ ਨੂੰ ਕਾਫੀ ਪੈਸੇ ਦਿੱਤੇ ਜਾਣਗੇ। ਤੇ ਹੁਣ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਖਟਕੜ ਕਲਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਆਦਮਕਦ ਬੁੱਤ ਕੋਲ ਖੜ੍ਹ ਕੇ ਕੀਤੇ ਹੋਏ ਵਾਅਦਿਆਂ ਨੂੰ ਦੁਬਾਰਾ ਯਾਦ ਕਰਵਾਉਣ ਦੇ ਲਈ ਚੰਡੀਗੜ੍ਹ ਗਏ ਸਨ ਤੇ ਉੱਥੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ ਦੱਸਿਆ ਕਿ ਮੈਨੂੰ ਉੱਥੇ ਵਾਅਦੇ ਯਾਦ ਕਰਾਉਣ ਗਏ ਨੂੰ ਗ੍ਰਿਫਤਾਰ ਕਰਕੇ ਚੰਡੀਗੜ੍ਹ ਦੇ ਤਿੰਨ ਨੰਬਰ ਥਾਣੇ ਵਿੱਚ ਗ੍ਰਿਫਤਾਰ ਕਰਕੇ ਰੱਖਿਆ ਹੋਇਆ ਹੈ।
ਮੈਂ ਜਸਵੰਤ ਸਿੰਘ ਭਾਰਟਾ। ਅੱਜ ਅਸੀਂ ਛੱਬੀ ਅੱਠ ਦੋ ਹਜ਼ਾਰ ਚੌਵੀ ਨੂੰ ਭਗਵੰਤ ਮਾਨ ਜੀ, ਮੁੱਖ ਮੰਤਰੀ punjab ਨੇ ਜਿਹੜੇ ਪੰਜਾਬੀਆਂ ਨਾਲ ਵਾਅਦੇ ਕੀਤੇ ਸੀ ਭਗਤ ਸਿੰਘ ਜੀ ਦੇ ਪੈਰਾਂ 'ਚ ਬੈਠ ਕੇ, ਸਵੇਰੇ ਜਦੋਂ ਯਾਦ ਕਰਾਉਣ ਆਏ, ਵਾਅਦੇ ਯਾਦ ਕਰਾਉਣ ਦੇ ਚੱਕਰ 'ਚ ਮੈਨੂੰ ਚੁੱਕ ਕੇ ਦਿੱਤਾ ਅੰਦਰ ਤਿੰਨ ਨੰਬਰ ਥਾਣੇ 'ਚ। ਤੇ ਭਗਵੰਤ ਮਾਨ ਜੀ ਦੀ ਕਿੱਡੀ ਵੱਡੀ ਮਿਹਰ ਕਿ ਉਹਨਾਂ ਨੂੰ ਵਾਅਦੇ ਯਾਦ ਕਰਾਉਣ ਵਾਸਤੇ ਮੈਂ ਆਇਆ ਸੀ, ਤਾਂ ਮੈਨੂੰ ਉਹਨਾਂ ਨੇ ਚੁੱਕ ਕੇ ਇਸ ਟਾਈਮ ਚੰਡੀਗੜ੍ਹ ਤਿੰਨ ਨੰਬਰ ਥਾਣੇ ਦੇ ਅੰਦਰ ਦਿੱਤਾ ਹੋਇਆ ਜੀ। ਪਰ ਮੈਂ ਭਗਵੰਤ ਮਾਨ ਜੀ, ਇਹੋ ਜਿਹੀਆਂ ਤੁਹਾਡੀਆਂ ਗਿੱਦੜ ਭਬਕੀਆਂ ਤੋਂ ਨਹੀਂ ਡਰਦਾ। ਤੁਸੀਂ ਕੁਛ ਵੀ ਕਰੋ ਤੇ ਮੈਂ ਤੁਹਾਡੇ ਘਰ ਦੇ ਮੂਹਰੇ ਪੱਕਾ ਧਰਨਾ ਲਾ ਕੇ ਬੈਠਾ। ਤੁਸੀਂ ਅੰਦਰ ਦਓ, ਅੰਦਰ ਦਵਾਓ, ਗੋਲੀ ਮਰਵਾਓ, ਕੁਛ ਵੀ ਕਰੋ, ਤੁਹਾਡੇ ਅੱਗੇ ਮੈਂ ਦਬਣ ਵਾਲਾ ਨਹੀਂ ਹੈਗਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ, ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ।